NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸਰ, ਜਿਹੜੀ ਧੁੰਦ ਦੇ ਵਿੱਚ ਡਰਾਈਵਿੰਗ ਕਰ ਰਹੇ ਆ ਡਰਾਈਵਰ ਜਾਂ ਟਰੱਕ ਚੱਲ ਰਹੇ ਆ, ਉਹਨਾਂ ਨੂੰ ਕੀ ਅਵੇਅਰਨੈਸ ਹੈਗਾ ਹੈ?
ਧੁੰਦ ਦੇ ਵਿੱਚ ਜਿਹੜੇ ਡਰਾਈਵਰ ਬਾਹਰ ਗੱਡੀਆਂ ਚਲਾਉਂਦੇ ਆ, ਖਾਸ ਕਰਕੇ ਮੇਰੀ ਟਰਾਲੀ ਵਾਲਿਆਂ ਜਿਹੜੇ ਟਰੈਕਟਰ ਟਰਾਲੀ ਨਾਲ ਕਰਦੇ ਆ ਸਫ਼ਰ, ਉਹਨਾਂ ਨੂੰ ਤਾਕੀਦ ਹੈ ਕਿ ਉਹ ਰਿਫਲੈਕਟਰ ਜਿਹੜੇ ਲਾ ਕੇ ਰੱਖਣ। ਟਰਾਲੀ ਦੇ ਪਿੱਛੇ ਵੀ ਰਿਫਲੈਕਟਰ ਹੋਣੇ ਚਾਹੀਦੇ ਆ ਔਰ ਆਪਣੇ ਜਿਹੜੇ ਇੰਡੀਕੇਟਰ ਹੈਗੇ ਆ ਉਹਨਾਂ ਨੂੰ ਔਨ ਕਰਕੇ ਰੱਖਣ ਔਰ ਆਪਣੀ ਸਪੀਡ ਜਿਹੜੀ ਹੈਗੀ ਘੱਟ ਰੱਖਣ ਤੇ ਚਿੱਟੀ ਪੱਟੀ ਜਿਹੜੀ ਹੈਗੀ ਆ ਉਹਨੂੰ ਫੋਲੋ ਕਰਨ ਤਾਂ ਕਿ ਜਿਹੜਾ ਹੈਗਾ ਹਾਦਸਾ ਨਾ ਵਾਪਰੇ ਔਰ ਆਪਣੀ ਸਪੀਡ ਜਿਹੜੀ ਹੈਗੀ ਉਹਨੂੰ ਚੈੱਕ ਰੱਖਣ। ਨਾਬਾਲਗ ਜਿਹੜੇ ਬੱਚੇ ਹੈਗੇ ਉਹਨਾਂ ਨੂੰ ਕੋਈ ਵੀ ਗੱਡੀ ਵਾਹਨ ਨਾ ਦਿੱਤਾ ਜਾਵੇ ਤਾਂ ਕਿ ਉਹ ਅਣਜਾਣਪੁਣੇ 'ਚ ਕੋਈ ਹਾਦਸਾ ਕਰ ਬੈਠਣ।
ਓ ਬੜੀ ਖੁਸ਼ ਵੇਖ ਹੋਈ ਸਾਡੀ ਆਤਮਾ। ਕਿਹੜੇ ਰੂਪ ਵਿੱਚ ਆਇਆ ਪਰਮਾਤਮਾ? ਬੜੀ ਖੁਸ਼ ਹੋਈ ਵੇਖ ਸਾਡੀ ਆਤਮਾ। ਕਿਹੜੇ ਰੂਪ ਵਿੱਚ ਆਇਆ ਪਰਮਾਤਮਾ? ਓ ਸੇਵਾ ਜਿੰਨੇ ਜੋਗੀ ਕਰਨੀ ਅਸਾਂ, ਰੋਟੀ ਪਹਿਲਾਂ ਹੁਣ ਖਾ ਨਹੀਂ ਸਕਦਾ। ਹੀਰਾ ਏ ਨਾ ਅਨਮੋਲ ਤੁਸਾਂ ਦਾ, ਮੁੱਲ ਇਹਦਾ ਕੋਈ ਪਾ ਨਹੀਂ ਸਕਦਾ। ਹੀਰਾ ਏ ਨਾ ਅਨਮੋਲ ਤੁਸਾਂ ਦਾ, ਮੁੱਲ ਇਹਦਾ ਕੋਈ ਪਾ ਨਹੀਂ ਸਕਦਾ।
ਓ ਇੱਕ ਕਹਿੰਦਾ ਖੋਤੇ ਦੇ ਮੈਂ ਗਲ ਵਿੱਚ ਪਾ ਦਿਆਂ।
ਓ ਚਮਕੇ ਬਥੇਰਾ ਹੋ।
ਓ ਇੱਕ ਕਹਿੰਦਾ ਖੋਤੇ ਦੇ ਮੈਂ ਗਲ ਵਿੱਚ ਪਾ ਦਿਆਂ।
ਓ ਚਮਕੇ ਬਥੇਰਾ, ਇਹਨੂੰ ਸੋਨਾ ਮੈਂ ਬਣਾ ਦਿਆਂ।
ਓ ਇੱਕ ਕਹਿੰਦਾ ਖੋਤੇ ਦੇ ਮੈਂ ਗਲ ਵਿੱਚ ਪਾ ਦਿਆਂ।
ਓ ਚਮਕੇ ਬਥੇਰਾ, ਇਹਨੂੰ ਸੋਨਾ ਮੈਂ ਬਣਾ ਦਿਆਂ।
ਓ ਲੋਕਾਂ ਵੇਖਣਾ ਘੁੰਮਣ ਜਾਇਆ ਜਾਵੇ।
ਹੀਰੇ ਦਾ ਬਾਜ਼ਾਰ ਵਿੱਚ ਜੀ।
ਸਹੀ ਮੁੱਲ ਨਾ ਕੋਈ ਵੀ ਪਾਵੇ।
ਹੀਰੇ ਦਾ ਬਾਜ਼ਾਰ ਵਿੱਚ ਜੀ।
ਓ ਦੱਸਿਆ ਕਿਸੇ ਨੇ ਫਿਰ ਜਾਰੀ ਦੇ ਟਿਕਾਣੇ ਨੂੰ।
ਲੱਗਣਾ ਵਕਤ ਜਰਨੈਲ ਥੋੜ੍ਹਾ ਜਾਣੇ ਨੂੰ।
ਦੱਸਿਆ ਕਿਸੇ ਨੇ ਫਿਰ ਜਾਰੀ ਦੇ ਟਿਕਾਣੇ ਨੂੰ।
ਲੱਗਣਾ ਵਕਤ ਜਰਨੈਲ ਥੋੜ੍ਹਾ ਜਾਣੇ ਨੂੰ।
ਓ ਚੰਗਾ ਪਾਰਖੂ ਜੇ ਉਹਦੇ ਮਨ ਭਾਵੇ।
ਹੀਰੇ ਦਾ ਬਾਜ਼ਾਰ ਵਿੱਚ ਜੀ।
ਸਹੀ ਮੁੱਲ ਨਾ ਕੋਈ ਵੀ ਪਾਵੇ।
ਹੀਰੇ ਦਾ ਬਾਜ਼ਾਰ ਵਿੱਚ ਜੀ।
ਸਹੀ ਮੁੱਲ ਨਾ। ਓ ਬੜੀ ਚਮਕ ਅਨੋਖੀ ਇਸ ਦੀ, ਕੁਝ ਤੈਨੂੰ ਸਮਝਾ ਨਹੀਂ ਸਕਦਾ।
ਹੀਰਾ ਇੰਨਾ ਅਨਮੋਲ ਤੁਸਾਂ ਦਾ, ਮੁੱਲ ਇਹਦਾ ਕੋਈ ਪਾ ਨਹੀਂ ਸਕਦਾ। ਹੀਰਾ ਇੰਨਾ ਅਨਮੋਲ ਤੁਸਾਂ ਦਾ, ਮੁੱਲ ਇਹਦਾ ਕੋਈ ਪਾ ਨਹੀਂ ਸਕਦਾ।
ਓ ਪਹਿਲੀ ਵਾਰ ਇਸ ਦੇ ਦੀਦਾਰ ਕਰੇ ਨੇ।
ਉਂਝ ਭਾਵੇਂ ਜ਼ਿੰਦਗੀ 'ਚ ਦੇਖੇ ਬੜੇ ਨੇ।
ਪਹਿਲੀ ਵਾਰ ਇਸ ਦੇ ਦੀਦਾਰ ਕਰੇ ਨੇ।
ਉਂਝ ਭਾਵੇਂ ਜ਼ਿੰਦਗੀ 'ਚ ਦੇਖੇ ਬੜੇ ਨੇ।
ਓ ਸਭ ਕੁਝ ਵੇਚ ਵੱਟ ਕੇ ਵੀ ਮੈਂ ਇਹਦੀ ਕੀਮਤ ਚੁਕਾ ਨਹੀਂ ਸਕਦਾ।
ਹੀਰਾ ਏ ਨਾ ਅਨਮੋਲ ਤੁਸਾਂ ਦਾ, ਮੁੱਲ ਇਹਦਾ ਕੋਈ ਪਾ ਨਹੀਂ ਸਕਦਾ। ਹੀਰਾ ਏ ਨਾ ਅਨਮੋਲ ਤੁਸਾਂ ਦਾ, ਮੁੱਲ ਇਹਦਾ ਕੋਈ ਪਾ ਨਹੀਂ ਸਕਦਾ।
ਅੱਲਾ ਪਾ ਕੇ ਅਰਦਾਸ ਕੀਤੀ ਹੈ ਕਿ ਮੈਥੋਂ ਹੁਣ ਇਹ ਵਜ਼ਨ ਝੱਲਿਆ ਨਹੀਂ ਜਾਂਦਾ ਹੈ। ਜਿੰਨਾ ਵਜ਼ਨ ਮੇਰੇ ਉੱਤੇ ਪਾਪਾਂ ਦਾ ਪੈ ਚੱਲਿਆ ਹੈ, ਮੇਰੇ ਕੋਲੋਂ ਅਸਹਿ ਹੈ, ਕੁਛ ਕਰੋ, ਕੁਛ ਕਰੋ। ਤੇ ਉਸ ਅਕਾਲ ਪੁਰਖ ਨੇ ਕੀ ਕੀਤਾ ਹੈ? ਗੁਰੂ ਨਾਨਕ ਸਾਹਿਬ ਦੀ ਡਿਊਟੀ ਲਾਈ ਹੈ ਕਿ ਤੁਸੀਂ ਜਾਓ, ਹੁਣ ਤੁਹਾਨੂੰ ਜਾਣਾ ਹੀ ਪੈਣਾ ਹੈ। ਸਾਰੀਆਂ ਸ਼ਕਤੀਆਂ ਦੇ ਕੇ ਨਨਕਾਣਾ ਸਾਹਿਬ ਦੀ ਧਰਤੀ ਤੇ ਮਾਤਾ ਤ੍ਰਿਪਤਾ ਤੇ ਮਹਿਤਾ ਕਾਲੂ ਜੀ ਦੇ ਘਰ ਦੇ ਵਿੱਚ ਪ੍ਰਕਾਸ਼ ਹੋਇਆ। ਲੇਕਿਨ ਸਭ ਤੋਂ ਪਹਿਲਾਂ ਦਰਸ਼ਨ ਕਿਹਨੂੰ ਹੋਏ? ਥੋੜ੍ਹਾ ਜਿਹਾ ਇਹ ਗੱਲਾਂ ਸਾਨੂੰ ਧਿਆਨ ਦੇਣ ਵਾਲੀਆਂ ਹੈ ਨਵੀਂ ਪੀੜ੍ਹੀ ਵਾਸਤੇ। ਗੁਰੂ ਨਾਨਕ ਸਾਹਿਬ ਦਾ ਸਭ ਤੋਂ ਪਹਿਲਾ ਦਰਸ਼ਨ ਕਿਹਨੇ ਕੀਤਾ ਹੈ? ਦੌਲਤਾਂ ਦਾਈ ਨੇ, ਜੇ ਮੈਂ ਝੂਠ ਨਾ ਬੋਲਾਂ, ਦੌਲਤਾਂ ਦਾਈ ਨੇ।
ਚਾਨਣ ਹੋ ਗਿਆ, ਸਾਰਾ ਜੱਗ ਚਾਨਣ ਹੋ ਗਿਆ। ਮਾਤਾ ਤ੍ਰਿਪਤਾ ਦਾ ਲਾਲ ਅੱਜ ਆਇਆ, ਸਾਰਾ ਜੱਗ ਚਾਨਣ ਹੋ ਗਿਆ। ਮਾਤਾ ਤ੍ਰਿਪਤਾ ਦਾ ਲਾਲ ਅੱਜ ਆਇਆ, ਸਾਰਾ ਜੱਗ ਚਾਨਣ ਹੋ ਗਿਆ। ਭੈਣ ਨਾਨਕੀ ਦਾ ਵੀਰ ਅੱਜ ਆਇਆ, ਸਾਰਾ ਜੱਗ ਚਾਨਣ ਹੋ ਗਿਆ। ਗੁਰੂ ਨਾਨਕ ਨੇ ਲਿਆ ਅਵਤਾਰ, ਗੁਰੂ ਨਾਨਕ ਨੇ ਲਿਆ ਅਵਤਾਰ। ਜੱਗ ਵਿੱਚ ਆਇਆ ਆਪ ਨਿਰੰਕਾਰ, ਜੱਗ ਵਿੱਚ ਆਇਆ ਆਪ ਨਿਰੰਕਾਰ। ਚਾਰੇ ਪਾਸੇ ਹੋਈਆਂ ਰੁਸ਼ਨਾਈਆਂ, ਸਾਰਾ ਜੱਗ ਚਾਨਣ ਹੋ ਗਿਆ। ਚਾਰੇ ਪਾਸੇ ਹੋਈਆਂ ਰੁਸ਼ਨਾਈਆਂ, ਸਾਰਾ ਜੱਗ ਚਾਨਣ ਹੋ ਗਿਆ। ਭੈਣ ਨਾਨਕੀ ਦਾ ਵੀਰ ਅੱਜ ਆਇਆ, ਸਾਰਾ ਜੱਗ ਚਾਨਣ ਹੋ ਗਿਆ। ਕੌੜੇ ਰੀਠੇ ਮੀਠੇ ਕਰਾਏ, ਕੌੜੇ ਰੀਠੇ ਮੀਠੇ ਕਰਾਏ। ਸੱਜਣ ਠੱਗ ਨੂੰ ਸੰਤ ਬਣਾਏ, ਸੱਜਣ ਠੱਗ ਨੂੰ ਸੰਤ ਬਣਾਏ। ਸਾਰੀ ਦੁਨੀਆ ਦਾ ਭਰਮ ਮਿਟਾਏ, ਸਾਰਾ ਜੱਗ ਚਾਨਣ ਹੋ ਗਿਆ। ਸਾਰੀ ਦੁਨੀਆ ਦਾ ਭਰਮ ਮਿਟਾਏ, ਸਾਰਾ ਜੱਗ ਚਾਨਣ ਹੋ ਗਿਆ। ਭੈਣ ਨਾਨਕੀ ਦਾ ਵੀਰ ਅੱਜ ਆਇਆ, ਸਾਰਾ ਜੱਗ ਚਾਨਣ ਹੋ ਗਿਆ।
ਪਿਤਾ ਕਾਲੂ ਦਾ ਪੁੱਤਰ ਅੱਜ ਆਇਆ, ਸਾਰਾ ਜੱਗ ਚਾਨਣ ਹੋ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਾਡੇ ਨਗਰ ਦਾ ਔਰ ਸਾਡੇ ਬੱਚਿਆਂ ਦਾ ਕਿ ਜਿਨ੍ਹਾਂ ਸਾਨੂੰ ਇੰਨਾ ਸਹਿਯੋਗ ਦੇ ਕੇ ਗੁਰੂ ਮਹਾਰਾਜ ਦੀਆਂ ਗੁਰਪ੍ਰਕਾਸ਼ ਦੇ ਵਿੱਚ ਇੰਨਾ ਕੁਛ ਸਾਡੇ ਨਾਲ ਮਦਦ ਕੀਤੀ ਆ। ਪਰਮਾਤਮਾ ਉਹਨਾਂ ਨੂੰ ਖੁਸ਼ੀਆਂ ਪ੍ਰਾਪਤ ਕਰੇ। ਚੱਲ ਨਗਰ ਖੇੜੇ ਨੂੰ ਸਾਡੇ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਗੇ ਵਾਸਤੇ ਵੀ ਸਾਡੇ ਨਾਲ ਇੱਦਾਂ ਹੀ ਜੋੜ ਮੇਲੇ ਬੱਚਿਆਂ ਦੇ, ਸਾਰੇ ਨਗਰ ਦਾ ਸਾਡਾ ਇਤਫ਼ਾਕ ਰਹੇ। ਅਸੀਂ ਬਹੁਤ ਬਹੁਤ ਧੰਨਵਾਦ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਮੁਬਾਰਕਪੁਰ ਵਿੱਚ ਸ੍ਰੀ ਅਨੰਦਸਰ ਸਾਹਿਬ ਗੁਰਦੁਆਰਾ ਸਾਹਿਬ ਗੁਰਪੁਰਬ ਗੁਰੂ ਨਾਨਕ ਦੇਵ ਜੀ ਦੇ ਸੰਬੰਧ ਵਿੱਚ ਮਨਾਇਆ ਗਿਆ ਹੈ। ਬੜੀ ਸ਼ਰਧਾ ਪੂਰਵਕ ਸੰਗਤਾਂ ਨੇ ਸਹਿਯੋਗ ਦਿੱਤਾ। ਅਸੀਂ ਇਹੀ ਕਾਮਨਾ ਕਰਦੇ ਹਾਂ ਕਿ ਅਗਲੇ ਸਾਲ ਵੀ ਹਰੇਕ ਤਰ੍ਹਾਂ ਸਾਲ ਦੀ ਸਾਲ ਇਸੇ ਤਰ੍ਹਾਂ ਮਨਾਇਆ ਜਾਵੇ। ਸਾਰਿਆਂ ਦਾ, ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛੱਪੇ, ਅੰਧੇਰ ਪਲੋਆ। ਦੇ ਮਹਾਵਾਕ ਅਨੁਸਾਰ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦਾ 555 ਪ੍ਰਕਾਸ਼ ਦਿਹਾੜਾ ਪਿੰਡ ਮੁਬਾਰਕਪੁਰ ਦੇ ਗੁਰਦੁਆਰਾ ਸ੍ਰੀ ਅਨੰਦਸਰ ਸਾਹਿਬ ਵਿਖੇ ਸਮੂਹ ਨਗਰ ਨਿਵਾਸੀ ਅਤੇ NRI ਵੀਰਾਂ ਦੇ ਸਹਿਯੋਗ ਨਾਲ ਬੜੇ ਹੀ ਸ਼ਰਧਾ ਪੂਰਵਕ ਢੰਗ ਨਾਲ ਮਨਾਇਆ ਜਾ ਰਿਹਾ ਹੈ। ਸੋ ਕਾਮਨਾ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਸਮੂਹ ਨਗਰ ਨਿਵਾਸੀ ਮਿਲ ਜੁਲ ਕੇ ਇਹ ਪੁਰਬ ਮਨਾਉਣ ਅਤੇ ਸੰਗਤਾਂ ਵਿੱਚ ਇਹ ਪੁਰਬ ਮਨਾਉਣ ਦੇ ਵਿੱਚ ਉਤਸ਼ਾਹ ਵਧੇ। ਸੋ ਇੰਨਾ ਕੁ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser center, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।